ਗਿਆਰ੍ਹਵੀਂ ਕਲਾਸ ਦੇ ਜੋ ਦਾਖਲੇ ਦੀ ਕਾਊਂਸਲਿੰਗ ਅਠਾਰਾਂ, ਉੱਨੀ ਤੇ ਵੀਹ ਤਰੀਕ ਦੀ ਸੀਗੀ, ਪੰਜਵੀਂ ਕਾਊਂਸਲਿੰਗ ਸੀਗੀ ਜਿਹੜੀ ਕਿ ਸਮਾਪਤ ਹੋ ਚੁੱਕੀ ਆ। ਆਓ ਆਪਾਂ ਦੇਖੀਏ, ਬਹੁਤ ਸਾਰੇ ਵਿਦਿਆਰਥੀਆਂ ਦੇ ਸੰਦੇਸ਼ ਆ ਰਹੇ ਸੀ ਵੀ ਸੀਟਾਂ ਬਚੀਆਂ ਜੀ ਖਾਲੀ, ਤਾਂ ਜਿੰਨੀਆਂ ਵੀ ਸੀਟਾਂ ਖਾਲੀ ਬਚੀਆਂ ਉਹ ਆਪਾਂ ਪੋਰਟਲ ਦੀ ਮਦਦ ਦੇ ਨਾਲ ਜਿਹੜਾ ਆਖਰੀ ਆਪਾਂ ਉਹ ਤੋਂ ਲਿਆ ਸੀਗਾ ਇਹ ਸ਼ਾਰਟ ਵੀ ਕਿੰਨੀਆਂ ਕਿੰਨੀਆਂ ਸੀਟਾਂ ਖਾਲੀ ਰਹਿ ਗਈਆਂ। ਦੇਖੋ, ਇਹਦੀ ਪ੍ਰਕਿਰਿਆ ਦਾ ਕੋਈ ਪਤਾ ਨਹੀਂ ਅੱਗੇ ਕੀ ਕੀਤਾ ਜਾਏਗਾ ਹੁਣ ਜਿਹੜੀ ਖਾਲੀ ਸੀਟਾਂ ਰਹਿ ਗਈਆਂ ਇਸ ਦਾ। ਅਤੇ ਕਾਊਂਸਲਿੰਗ ਜਿਹੜੀ ਤਿੰਨ ਦਿਨਾਂ ਉਹ ਅਠਾਰਾਂ, ਉੱਨੀ, ਵੀਹ ਨੂੰ ਹੋਣੀ ਸੀ, ਹੋ ਚੁੱਕੀ ਆ। ਇਹਦੇ ਵਿੱਚ ਵੇਖੀਏ ਆਪਾਂ ਸਭ ਤੋਂ ਪਹਿਲਾਂ ਲੜਕਿਆਂ ਦੀ ਜਿਹੜੀ ਡਿਟੇਲ ਆ ਗਈ ਖਾਲੀ ਸੀਟਾਂ ਦੀ। ਅੰਮ੍ਰਿਤਸਰ ਜਨਰਲ ਦੇ ਵਿੱਚ ਤੇਰ੍ਹਾਂ ਪੋਸਟਾਂ ਖਾਲੀ ਆ ਜੀ, ਤਿੰਨ ਮੈਡੀਕਲ ਵਿੱਚ, ਦੋ ਨਾਨ ਮੈਡੀਕਲ ਅਤੇ ਅੱਠ ਕਮਰਸ ਦੇ ਵਿੱਚ, ਜਾਣੀ ਕਿ ਤੇਰ੍ਹਾਂ ਹੋ ਗਈਆਂ ਕੁੱਲ। ਬਠਿੰਡਾ ਵਿੱਚ ਲੜਕਿਆਂ ਦੀਆਂ ਦੋ ਖਾਲੀ ਆ, ਮੈਡੀਕਲ ਭਰ ਗਿਆ ਪੂਰਾ, ਨਾਨ ਮੈਡੀਕਲ ਵੀ ਭਰ ਚੁੱਕਿਆ, ਜ਼ੀਰੋ ਹੋ ਗਈ। ਕਮਰਸ ਦੀਆਂ ਦੋ ਸੀਟਾਂ ਬਾਕੀ ਆ। ਇਸ ਤਰ੍ਹਾਂ ਫਿਰੋਜ਼ਪੁਰ ਦੇ ਵਿੱਚ ਆਪਾਂ ਦੇਖੀਏ ਸਤਾਰਾਂ ਸੀਟਾਂ ਬਾਕੀ ਨੇਗੀਆਂ, ਛੇ ਮੈਡੀਕਲ ਵਿੱਚ, ਚਾਰ ਨਾਨ ਮੈਡੀਕਲ ਅਤੇ ਸੱਤ ਕਮਰਸ ਦੇ ਵਿੱਚ। ਗੁਰਦਾਸਪੁਰ ਵਿੱਚ ਵੇਖਦੇ ਹਾਂ ਆਪਾਂ ਛੱਬੀ ਸੀਟਾਂ ਬਾਕੀ ਨੇ, ਦੋ ਮੈਡੀਕਲ ਦੀਆਂ, ਅਠਾਰਾਂ ਨਾਨ ਮੈਡੀਕਲ ਅਤੇ ਛੇ ਕਮਰਸ। ਤਲਵਾੜਾ ਦੇ ਵਿੱਚ ਕੋਈ ਵੀ ਸੀਟ ਬਾਕੀ ਨਹੀਂ ਬਚੀ, ਇਹਦਾ ਕਾਰਨ ਇਹ ਕਿਉਂਕਿ ਲੜਕੀਆਂ ਦਾ ਸਕੂਲ ਆ ਇਹ। ਜਲੰਧਰ ਦੇ ਵਿੱਚ ਦੋ ਸੀਟਾਂ ਬਾਕੀ ਬਚੀਆਂ ਨੇ, ਮੈਡੀਕਲ ਜ਼ੀਰੋ ਹੋ ਚੁੱਕਿਆ, ਨਾਨ ਮੈਡੀਕਲ ਵਿੱਚ ਦੋ, ਕਮਰਸ ਭਰ ਚੁੱਕਿਆ। ਲੁਧਿਆਣਾ ਵਿੱਚ ਦੋ ਸੀਟਾਂ ਖਾਲੀ ਹੈ ਜੀ, ਮੈਡੀਕਲ ਭਰ ਚੁੱਕਿਆ, ਨਾਨ ਮੈਡੀਕਲ ਦੋ ਬਾਕੀ ਨੇ। ਇਸ ਤਰ੍ਹਾਂ ਦੇ ਨਾਲ ਪਟਿਆਲਾ ਵੇਖ ਰਹੇ ਹਾਂ ਅਸੀਂ, ਪਟਿਆਲਾ ਦੇ ਵਿੱਚ ਤਿੰਨ ਸੀਟਾਂ ਜਿਹੜੀਆਂ ਖਾਲੀ ਨੇ, ਜਿਹੜਾ ਮੈਡੀਕਲ ਭਰ ਚੁੱਕਿਆ, ਨਾਨ ਮੈਡੀਕਲ ਵੀ ਭਰ ਚੁੱਕਿਆ, ਸਿਰਫ ਤਿੰਨ ਕਮਰਸ ਦੀਆਂ ਨੇਗੀਆਂ। ਇਸ ਤਰ੍ਹਾਂ ਦੇ ਨਾਲ ਐਸ ਐਸ ਏ ਨਗਰ ਜਾਣੀ ਕਿ ਮੋਹਾਲੀ ਵਾਲਾ ਸਕੂਲ, ਉੱਥੇ ਦੋ ਸੀਟਾਂ ਖਾਲੀ ਹੈ, ਮੈਡੀਕਲ ਭਰ ਗਿਆ, ਨਾਨ ਮੈਡੀਕਲ ਵੀ ਭਰ ਗਿਆ, ਕੋਈ ਸੀਟ ਬਾਕੀ ਨਹੀਂ ਹੈ, ਸਿਰਫ ਕਮਰਸ ਦੀਆਂ ਦੋ ਨੇ। ਇਸੇ ਤਰ੍ਹਾਂ ਦੇ ਨਾਲ ਸੰਗਰੂਰ ਵਿੱਚ ਸੈਂਤੀ ਸੀਟਾਂ ਖਾਲੀ ਪਈਆਂ ਨੇ, ਪੰਜ ਮੈਡੀਕਲ ਦੀਆਂ, ਬਾਈ ਨਾਨ ਮੈਡੀਕਲ ਅਤੇ ਦਸ ਕਮਰਸ ਦੀਆਂ। ਤੁਸੀਂ ਵੇਖ ਸਕਦੇ ਹੋ ਇਹ ਸੀਟਾਂ ਜਿਹੜੀਆਂ ਖਾਲੀ ਪਈਆਂ ਨੇ ਮੈਰੀਟੋਰੀਅਸ ਸਕੂਲਾਂ ਦੇ ਵਿੱਚ। ਅਤੇ ਕਾਊਂਸਲਿੰਗ ਆਈ ਸੀਗੀ ਉਹ ਜਿਹੜਾ ਅਠਾਰਾਂ, ਉੱਨੀ, ਵੀਹ ਨੂੰ ਇਹ ਕਾਊਂਸਲਿੰਗ ਹੋਈ ਆ, ਉਸ ਤੋਂ ਬਾਅਦ ਜਿਹੜੀ ਸਥਿਤੀ ਤੁਹਾਡੇ ਸਾਹਮਣੇ ਸਪਸ਼ਟ ਕਰਤੀ ਵੀ ਕਿੰਨੀਆਂ ਕਿੰਨੀਆਂ ਸੀਟਾਂ ਲਗਭਗ ਜਿਹੜੀਆਂ ਖਾਲੀ ਪਈਆਂ ਨੇਗੀਆਂ। ਠੀਕ ਹੈ ਜੀ, ਸਾਰਿਆਂ ਦਾ ਤੁਸੀਂ ਜੋੜ ਵੀ ਲਾ ਸਕਦੇ ਹੋ, ਪਰ ਤੁਹਾਨੂੰ ਤਾਂ stream wise ਚਾਹੀਦੀਆਂ ਨੇ, ਕਿਹੜੇ ਬੱਚੇ ਨੇ ਕਿਹੜੀ ਸਟਰੀਮ ਲੈਣੀ ਆ, ਉਸ ਤਰ੍ਹਾਂ ਦੇ ਨਾਲ ਆਪਾਂ ਦੇਖੀਏ ਜੇ ਮੈਡੀਕਲ ਵਿੱਚ ਲੜਕਿਆਂ ਦੀਆਂ ਪਈਆਂ ਨੇ ਸੀਟਾਂ ਛੇ ਤੇ ਤਿੰਨ ਨੌ, ਗਿਆਰਾਂ ਅਤੇ ਪੰਜ ਸੋਲਾਂ, ਸੋਲਾਂ ਸੀਟਾਂ ਬਾਕੀ ਹੈ ਜੀ ਮੈਡੀਕਲ ਦੀਆਂ ਭਰਨ ਵਾਲੀਆਂ ਹਜੇ। ਨਾਨ ਮੈਡੀਕਲ ਵਿੱਚ ਇਸ ਤਰ੍ਹਾਂ ਆਪਾਂ ਅੰਕੜਾ ਦੇਖ ਲੈਂਦੇ ਹਾਂ। ਨਾਨ ਮੈਡੀਕਲ ਵਿੱਚ ਦੇਖੋ ਤੁਸੀਂ ਚੌਵੀ, ਛੱਬੀ, ਅਠਾਈ, ਅਠਾਈ ਅਤੇ ਬਾਈ, ਇਹ ਬਣ ਗਏ ਤਕਰੀਬਨ ਪੰਜਾਹ, ਪੰਜਾਹ ਸੀਟਾਂ ਖਾਲੀ ਪਈਆਂ ਨੇ ਨਾਨ ਮੈਡੀਕਲ ਦੀਆਂ। ਕਮਰਸ ਦੀਆਂ ਦਸ, ਸਤਾਰਾਂ, ਤੇਈ ਅਤੇ ਤਿੰਨ ਛੱਬੀ ਅਤੇ ਦੋ ਅਠਾਈ ਅਤੇ ਦਸ ਅਠੱਤੀ, ਅਠੱਤੀ ਸੀਟਾਂ ਜਿਹੜੀਆਂ ਕਮਰਸ ਦੀਆਂ ਖਾਲੀ ਪਈਆਂ ਨੇ। ਸਾਰੇ ਸਕੂਲਾਂ ਦਾ ਆਪਾਂ ਜੋੜ ਲਾਇਆ ਹੈਗਾ। ਇਸੇ ਤਰ੍ਹਾਂ ਦੇ ਨਾਲ ਹੁਣ ਆਪਾਂ ਦੇਖਦੇ ਹਾਂ ਜਿਹੜੀ ਡਿਟੇਲ ਹੈ ਲੜਕੀਆਂ ਦੀ, ਕਿੰਨੀਆਂ ਕਿੰਨੀਆਂ ਸੀਟਾਂ ਖਾਲੀ ਪਈਆਂ ਨੇ ਪੰਜਵੀਂ ਕਾਊਂਸਲਿੰਗ ਤੋਂ ਬਾਅਦ।
ਅੰਮ੍ਰਿਤਸਰ ਦੇ ਵਿੱਚ ਦੇਖ ਰਹੇ ਹੋ ਤੁਸੀਂ, ਚਾਲੀ ਸੀਟਾਂ ਖਾਲੀ ਨੇ, ਮੈਡੀਕਲ ਭਰ ਚੁੱਕਿਆ, ਨਾਨ ਮੈਡੀਕਲ ਉਨੱਤੀ ਤੇ ਕਮਰਸ ਗਿਆਰਾਂ। ਬਠਿੰਡਾ ਸਾਰੀ ਮੁਕੰਮਲ ਹੋ ਗਿਆ, ਬਠਿੰਡਾ ਕੋਈ ਵੀ ਸੀਟ ਨਹੀਂ ਬਚੀ, ਜ਼ੀਰੋ ਹੋ ਗਿਆ। ਫਿਰੋਜ਼ਪੁਰ ਦੇ ਵਿੱਚ ਬਾਰਾਂ ਬਚੀਆਂ ਨੇ ਜੀ, ਮੈਡੀਕਲ ਭਰ ਗਿਆ, ਨਾਨ ਮੈਡੀਕਲ ਵੀ ਭਰ ਚੁੱਕਿਆ, ਬਾਰਾਂ ਸਿਰਫ ਕਮਰਸ ਦੀਆਂ ਬਚੀਆਂ ਨੇ। ਗੁਰਦਾਸਪੁਰ ਵਿੱਚ ਇੱਕ ਸੌ ਚੌਵੀ ਸੀਟਾਂ ਪਈਆਂ ਨੇਗੀਆਂ, ਮੈਡੀਕਲ ਭਰ ਚੁੱਕਿਆ ਸਾਰਾ, ਇਕਹੱਤਰ ਨਾਨ ਮੈਡੀਕਲ, ਤਰਵੰਜਾ ਕਮਰਸ। ਇਸ ਤਰ੍ਹਾਂ ਦੇ ਨਾਲ ਤਲਵਾੜਾ ਵੇਖ ਰਹੇ ਹੋ ਤੁਸੀਂ, ਉੱਨੀ ਸੀਟਾਂ ਪਈਆਂ ਜੀ, ਮੈਡੀਕਲ ਭਰ ਚੁੱਕਿਆ, ਸੱਤ ਨਾਨ ਮੈਡੀਕਲ, ਬਾਰਾਂ ਕਮਰਸ। ਜਲੰਧਰ ਵਿੱਚ ਉੱਨੀ ਸੀਟਾਂ ਬਾਕੀ ਨੇ, ਮੈਡੀਕਲ ਜਿਹੜਾ ਜ਼ੀਰੋ ਹੋ ਗਿਆ, ਉੱਨੀ ਸਿਰਫ ਨਾਨ ਮੈਡੀਕਲ ਵਿੱਚ ਨੇ, ਕਮਰਸ ਵੀ ਭਰ ਚੁੱਕਿਆ। ਲੁਧਿਆਣਾ ਵਿੱਚ ਤੇਈ ਸੀਟਾਂ ਬਾਕੀ ਨੇ, ਸਿਰਫ ਨਾਨ ਮੈਡੀਕਲ ਦੇ ਵਿੱਚ। ਪਟਿਆਲਾ ਸਾਰਾ ਭਰ ਚੁੱਕਿਆ ਜੀ। ਐਸ ਐਸ ਏ ਨਗਰ ਵਿੱਚ ਚੌਵੀ ਸੀਟਾਂ ਖਾਲੀ ਹੈ ਜੀ, ਮੈਡੀਕਲ ਭਰ ਚੁੱਕਿਆ, ਤੇਰਾਂ ਨਾਨ ਮੈਡੀਕਲ ਤੇ ਗਿਆਰਾਂ ਜਿਹੜਾ ਹੈਗਾ ਕਮਰਸ। ਸੰਗਰੂਰ ਵਿੱਚ ਵੇਖ ਰਹੇ ਹੋ ਤੁਸੀਂ, ਤਰੇਹਠ ਸੀਟਾਂ ਖਾਲੀ ਨੇ, ਮੈਡੀਕਲ ਭਰ ਚੁੱਕਿਆ, ਤਰਤਾਲੀ ਨਾਨ ਮੈਡੀਕਲ ਤੇ ਵੀਹ ਕਮਰਸ। ਇੱਕ ਵਾਰ ਫੇਰ ਤੁਹਾਨੂੰ ਮੈਂ ਜਿਹੜੀ ਡਿਟੇਲ ਦਿਖਾ ਦਿੰਦਾ, ਤੁਸੀਂ ਸਕਰੀਨਸ਼ਾਟ ਵੀ ਲੈ ਸਕਦੇ ਹੋ ਇੱਥੋਂ ਵੀ ਕਿਹੜੀਆਂ ਕਿਹੜੀਆਂ ਸੀਟਾਂ ਕਿੰਨੀਆਂ ਕਿੰਨੀਆਂ ਕਿਹੜੇ ਕਿਹੜੇ ਸਕੂਲ ਦੇ ਵਿੱਚ ਖਾਲੀ ਪਈਆਂ ਨੇ। ਇਹ ਲੜਕੀਆਂ ਦੀ ਡਿਟੇਲ ਆ ਗਈ ਤੁਹਾਨੂੰ ਜਿਹੜੀ ਤੁਹਾਡੀ ਨਜ਼ਰਸਾਨੀ ਕਰਤੀ। ਇੱਕ ਵਾਰ ਫੇਰ ਲੜਕਿਆਂ ਦੀ ਆਪਾਂ ਦਿਖਾ ਦਿੰਦੇ ਹਾਂ ਵੀ ਕਿੱਥੇ ਕਿੱਥੇ ਕਿਹੜੀਆਂ ਕਿਹੜੀਆਂ ਸੀਟਾਂ ਜਿਹੜੀਆਂ ਖਾਲੀ ਪਈਆਂ ਨੇ। ਇਹ ਤਾਂ ਤੁਸੀਂ ਸਕਰੀਨਸ਼ਾਟ ਵੀ ਜਿਹੜਾ ਲੈ ਸਕਦੇ ਹੋਗੇ ਲੜਕਿਆਂ ਦੀਆਂ ਸੀਟਾਂ ਦਾ ਜਿਹੜਾ ਹੈਗਾ। ਸੋ ਵੀਡੀਓ ਨੂੰ ਆਪਾਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੀਏ, ਲਾਈਕ ਕਮੈਂਟ ਕਰੀਏ। ਜੇਕਰ ਚੈਨਲ ਦੇ ਨਾਲ ਨਹੀਂ ਜੁੜੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਹਰ ਤਰ੍ਹਾਂ ਦੀ ਜਿਹੜੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕੀਤੀ ਜਾਏਗੀ। ਵਿਦਿਆਰਥੀਆਂ ਦਾ ਜੋ ਵੀ ਸੰਦੇਸ਼ ਆਉਂਦਾ, ਉਹਨਾਂ ਦਾ ਜਵਾਬ ਆਪਾਂ ਨਾਲ ਦੀ ਨਾਲ ਦਿੰਦੇ ਹਾਂ, ਤਾਂ ਕਿ ਹਰੇਕ ਬੱਚੇ ਨੂੰ ਘਰੇ ਬੈਠੇ ਨੂੰ ਗੱਲ ਦਾ ਪਤਾ ਲੱਗ ਸਕੇ। ਇਹਨਾਂ ਸਕੂਲਾਂ ਵਿੱਚ ਬਿਲਕੁਲ ਮੁਫਤ ਪੜ੍ਹਾਈ, ਮੁਫਤ ਖਾਣਾ, ਮੁਫਤ ਰਿਹਾਇਸ਼ ਆ। ਇੱਥੋਂ ਪੜ੍ਹ ਕੇ ਬੱਚੇ ਉੱਚ ਕੋਟੀ ਦੇ ਅਫਸਰ ਬਣਦੇ ਨੇਗੇ। ਸੋ ਵੱਧ ਤੋਂ ਵੱਧ ਆਪਾਂ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰੀਏ ਤਾਂ ਕਿ ਬੱਚਿਆਂ ਤੱਕ ਜਾਣਕਾਰੀ ਪਹੁੰਚੇ। ਸ਼ੁਕਰੀਆ, ਮਿਹਰਬਾਨੀ।